ਸਾਜੀ ਨੂੰ ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ ਉਹਨਾਂ ਦੀ 10th ਐਨੀਵਰਸਰੀ ਹੈ ਸਕੂਲ ਦੀ ਅੱਜ ਔਰ ਵਧਾਈ ਦੇ ਪਾਤ ਕਰਨੇ ਔਰ ਉਹਨਾਂ ਇਹਨਾਂ 10 ਸਾਲਾਂ ਦੇ ਵਿੱਚ ਅੱਜ ਤੇ ਇਸ ਐਨੂਅਲ ਪ੍ਰਾਈਜ਼ ਡਿਸਟ੍ਰਿਬਿਊਸ਼ਨ ਫੰਕਸ਼ਨ ਦੇ ਵਿੱਚ ਜੋ ਸਾਨੂੰ ਚਲਕੀਆਂ ਵਿਖਣ ਨੂੰ ਮਿਲੀਆਂ ਨੇ ਉਹ ਇਹ ਦਰਸਾਉਂਦੀਆਂ ਨੇ ਕਿ ਇਹ ਇੱਕ ਤਗੜੀ ਤੇ ਅੱਛੀ ਮਜ਼ਬੂਤ ਨੀ ਰੱਖ ਰਹੇ ਨੇ ਉਹਨਾਂ ਬੱਚਿਆਂ ਦੀ ਜਿਹਦੇ ਵਿੱਚ ਜੇ 1700 ਬੱਚਾ ਸਕੂਲ ਦੇ ਵਿੱਚ ਤੇ ਲਗਭਗ 500 ਬੱਚਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਲੈਵਲ ਤੇ ਕੋਈ ਨਾ ਕੋਈ ਅਵਾਰਡ ਹਾਸਲ ਕਰ ਚੁੱਕਾ ਤੋਂ ਸਿਰਫ ਐਕੈਡੈਮਿਕਸ ਨੂੰ ਪ੍ਰੋਮੋਟ ਨਹੀਂ ਕਰ ਰਹੇ ਐਕੈਡੈਮਿਕਲੀ ਅੱਛਾ ਕਰਨਾ ਤੇ ਹਰ ਇੱਕ ਸਕੂਲ ਦੀ ਇੱਕ ਅਸੀਂ ਮੰਨ ਲਿਆ ਕਿ ਅਸੀਂ ਜੋ ਸਕੂਲ ਕੋ ਚਾਹਨੇ ਆ ਪਰ ਇਹ ਚੈਰੀ ਔਨ ਦਾ ਕੇਕ ਆ ਜੋ ਸਾਡੇ ਬੱਚੇ ਸਕੂਲਸ ਦੇ ਵਿੱਚ ਜਾ ਕੇ ਐਕੈਡੈਮਿਕਲੀ ਤੇ ਅੱਛਾ ਪਰਫਾਰਮ ਕਰ ਨਹੀਂ ਉਸ ਦੇ ਨਾਲ ਨਾਲ ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਔਰ ਸਪੈਸ਼ਲੀ ਮੈਂ ਦੇਖ ਰਹੀ ਹਾਂ ਕਿ डांस uh, uh, और जिते सिंगिंग और ये सब तो सी पर ज़्यादा जोर जोड़ा वह स्पोर्ट्स देशन बहुत ज़्यादा सी स्पेसली बैडमिंटन लैके क्रिकेट नै के और डेकलमेन डिबेट सो मैं नहीं लगता कि इन्होंने कोई भी एक योजा अनटर्नड स्टोन जिन्होंने कहने की नो स्टोन हैज बीन लाइक लैफ्ट लैफ्ट अटर्न सो वंस अगेन ਇਨਾ ਨੂੰ ਬਹੁਤ-ਬਹੁਤ ਵਧਾਈ ਦੇ ਪਾਤਰ ਨੇ ਕਿ ਇਹ ਬਿਲਕੁਲ ਜੋ ਇੱਕ ਮੁਆਸ਼ਰੇ ਦੇ ਵਿੱਚ ਜਦੋਂ ਕੋਈ ਵੀ ਸਕੂਲ ਲੈ ਕੇ ਆਉਂਦਾ ਹੈ ਤੇ ਉਹਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ ਸੋ ਇਹ ਬਾਖੂ ਵੀ ਆਪਣੀਆਂ ਜ਼ਿੰਮੇਵਾਰੀਆਂ ਅਦਾ ਕਰ ਰਹੇ ਨੇ ਔਰ ਮੈਂ ਆਸ ਕਰਦੀ ਹਾਂ ਕਿ ਜਦੋਂ ਇਹ ਸਿਲਵਰ ਜੁਗਲੀ ਬਣਾਉਣਗੇ ਤੇ ਸਾਡੇ ਕੋਲ ਸਾਰੇ ਹੀ ਇੱਥੇ ਅਵਾਰਡੀਜ਼ ਬੈਠੇ ਹੋਣਗੇ ਮੈਂ ਇਹ ਦਮਨਾ ਕਿ ਅੱਜ ਅਸੀਂ ਨੇ ਆਪਣਾ ਡੈਕੇਡ ਸੈਲੀਬ੍ਰੇਟ ਕਰਾਇਆ 10 ਇਅਰਸ ਹੋ ਗਏ ਸਕੂਲ ਕੋ एंड इन अ वे वे है हमारे टीचर्स द बेस्ट टीचर्स पाँच टीचर्स को अवॉर्ड मिला है वर्कर्स को एंड फोर हंड्रेड फिफ्टी एट स्टूडेंट्स दोज हैल लेवल स्टेट लेवल नॉर्थ जोन और जो हमारा एल्यूमिनाए है जो पास आउट प्लस टू है जिन्होंने नीट में जेई में अच्छी पोजिशन लिए हैं जो अच्छे एम्स है जैसे मेडिकल कॉलेज में गए हैं उन सब को आज ऑनर करा है एंड इट इज़ अ वेरी प्राउड मोमेंट डेट हमारे साथ मिसेज औजला जी हैं टू इंपायर एंड संजीव जी जिनकी ब्लेसिंग से आज मुझे पता है कि हर बच्चा एक कुछ सीख के जा रहा है यहाँ से एंड द पेरेंट्स आर पेरेंट्सो सो प्राउड दैट दे हैव सीन दिस अचीवमेंट एक बच्चे को अवार्ड लेने से लेके जब लेके जाता है इससे बड़ी खुशी कोई नहीं हो सकती है एंड आई एम ग्रेटफुल कि जो पेरेंट्स ने हमारा शुरू से साथ दिया है और भगवान करे कि उनके बच्चे दिन दुगनी रात चौगनी तरक्की करें और अच्छे इंसान हैज़ वन थिंग इन दैट नो चाइल्ड इज़ लेफ्ट बिहाइंड और हर बच्चे को हर चीज में मोटिवेट किया जाता है यहाँ पे आपने देखा है कि जिन्होंने परफॉर्म किया है एक्चुअली देवर द प्राइज विनर्स चाहे वो स्पोर्ट्स के थे स्पोर्ट्स वाले भी डांस कर रहे थे really. सिंगिंग वाले भी डांस कर रहे थे जो कर, को करिकुलर ड्रामा टीम वाले भी सब परफॉर्म कर रहे थे तो देवर औ, कोई ये नहीं था कि अदर परफॉर्मर्स जो प्रोफेशन uh, है उसमें उन्होंने परफॉर्मेंस है आज की सारी परफॉर्मेंस इन प्राइज विनर्स की ही थी सो इट वॉज दैट डे तो यहाँ पे हर एक को हर फील्ड में जाने का मौका दिया जाता है वो मतलब कि दे आर कल्चरली ऑल्सो दे आर ब्लॉजमिंग उनका टैलेंट निखर के आ रहा है हर चीज में बॉलीवुड में भी जा रहे हैं यस yes, बॉलीवुड में जा रहे हैं मेरे बच्चे वेब सीरीज वेकिंग ऑफ द नेशन में मेन लीड थी बहुत सारी मूवीज करी है अगम ने

ਬਹੁਤ ਹੀ ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਅੱਜ ਸਾਨੂੰ ਮੌਕਾ ਮਿਲਿਆ ਇਸ ਸਕੂਲ ਦੇ ਵਿੱਚ ਸਾਰਿਆਂ ਦੇ ਦਰਸ਼ਨ ਕਰਨ ਦਾ ਸਾਰਿਆਂ ਨੂੰ ਮਿਲਣ ਦਾ ਔਰ ਖਾਸ ਕਰ ਮੈਂ ਸਟਾਰਵਰਡ ਸਕੂਲ ਦੇ ਸਾਰੇ ਜਿਹੜੇ ਟੀਚਰ ਸਹਿਬਾਨ ਨੇ ਔਰ ਮੇਰੀ ਭੈਣ ਮਨੀਸ਼ਾ ਜੀ ਜਿਹੜੀ ਪ੍ਰਿੰਸੀਪਲ ਸਾਹਿਬਾ ਦੀ ਡਿਊਟੀ ਜਿਹੜੇ ਤੇ ਬਖੂਬੀ ਨਿਭਾ ਰਹੇ ਨੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਵਧਾਈ ਦੇ ਪਾਤਰ ਨੇ ਬਿਕੋਜ਼ ਕਿ ਮੈਂ ਦੇਖਿਆ ਕਿ ਜਿਸ ਤਰ੍ਹਾਂ ਬੱਚਿਆਂ ਦੀਆਂ ਨੀਆਂ ਪੱਕੀਆਂ ਕਰਕੇ ਉਹਨਾਂ ਨੂੰ ਅ ਸਿੱਖਿਆ ਦੇ ਵੱਲ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵੱਲ ਗੇਮਸ ਦੇ ਵੱਲ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਦੇ ਵੱਲ ਜਿਸ ਤਰ੍ਹਾਂ ਇਹ ਪ੍ਰੇਰਿਤ ਕਰ ਰਹੇ ਨੇ ਉਹ ਵਾਕਈ ਬਹੁਤ ਇੱਕ ਅੱਛਾ ਕਦਮ ਹੈ ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਟਾਰਵਰਡ ਸਕੂਲ ਨੂੰ ਔਰ ਖਾਸ ਕਰ ਮੇਰੀ ਭੈਣ ਜਿਹੜੀ ਹੈ ਮਨੀਸ਼ਾ ਜੀ ਇਨਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਔਰ ਆਉਣ ਦੇ ਲਈ ਇਹਨਾਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦੇਣਾ ਜਿਸ ਤਰ੍ਹਾਂ ਮੇਰੀ ਛੋਟੀ ਭੈਣ ਸਾਡੇ ਐਮਪੀ ਸਾਹਿਬ ਦੇ ਵਾਈਫ ਮਿਸਿਸ ਔਜਲਾ ਜੀ ਨੇ ਕਿਹਾ ਅੰਦਲੀਪ ਘਰ ਇਹਨਾਂ ਦਾ ਸਾਰੀ ਨਾਂ ਹੀ ਬਣ ਤੇ ਇਹਨਾਂ ਨੇ ਕਿਹਾ ਕਿ ਜਦੋਂ 21 ਸਿਲਵਰ ਜੁਬਲੀ ਇੱਥੇ ਬਣਾਵਾਂਗੇ ਤੇ ਹੋ ਸਕਦਾ ਸੀ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਾਂਗੇ ਕਿ ਉਸ ਪਲ ਦਾ ਹਿੱਸਾ ਬਣਨ ਚ ਕਿਉਂਕਿ ਅੱਜ ਮੈਂ ਸਮਝਦਾ ਕਿ ਮਤਲਬ ਕਹਤੇ ਹਾਂ ਕਿ ਨਾ ਕਿ ਜਿਹੜੇ ਬੱਚੇ ਅੱਜ ਇੰਨੇ ਅੱਛਾ ਇਹਨਾਂ ਨੇ ਸਕੂਲ ਚ ਟਰਾਈ ਕੀਤਾ ਇਹਨਾਂ ਨੂੰ ਸਿਰਫ 10 ਸਾਲ ਹੋਏ ਨੇ ਉਦੋਂ ਤੱਕ ਪ੍ਰਭੂ ਹੋਰ ਇਹਨਾਂ ਨੂੰ ਤੌਫੀਕ ਬਖਸ਼ੇਗਾ ਔਰ ਹੋਰ ਅੱਛੀ ਤਰ੍ਹਾਂ ਜਿਹੜਾ ਸਮਾਜ ਨੂੰ ਸਰਵ ਕਰ ਸਕਣਗੇ ਧੰਨਵਾਦ ਬਹੁਤ ਅੱਛੀ ਬ੍ਰਿਲੀਅੰਟ ਰਿਮਾਰਕੇਬਲ ਮੈਨੂੰ ਬਹੁਤ ਅੱਛਾ ਲੱਗਾ ਔਰ ਮੈਂ ਐਸੇ ਕਰਕੇ ਤੇ ਇਹਨਾਂ ਦੇ ਸਟਾਫ ਨੂੰ ਵਧਾਈ ਦਿੰਦੀ ਆ ਕਿ ਉਹਨਾਂ ਨੇ ਤਿਆਰੀ ਕਰਵਾਈ ਔਰ ਬੱਚਿਆਂ ਦੇ ਟੈਲੈਂਟ ਨੂੰ ਜਿਹੜਾ ਉਭਾਰਿਆ ਮੈਂ ਇਸ ਲਈ ਬਹੁਤ-ਬਹੁਤ ਵਧਾਈ ਦਿੰਦਾ ਥੈਂਕ ਯੂ ਧੰਨਵਾਦ